ਇੱਕ ਮਹੀਨੇ ਤੋਂ ਉੱਪਰ ਹੋ ਚੁੱਕਾ ਹੈ, ਟੀਮ ਜੋ ਹੈ ਦਿਨ ਰਾਤ ਗਰਾਊਂਡ ਤੇ ਡਟੀ ਹੋਈ ਹੈ ਤਾਂ ਕਿ ਜ਼ਰੂਰਤਮੰਦ ਲੋਕਾਂ ਤੱਕ, ਹੜ੍ਹ ਪੀੜਤਾਂ ਤੱਕ ਇਹ ਮਦਦ ਜੋ ਹੈ ਪਹੁੰਚ ਸਕੇ। ਬੈੱਡ ਆਏ ਹੋਏ ਨੇ, ਗੱਦੇ ਨੇ, ਫਰਿੱਜ ਹੈ ਜੋ ਗਿੱਪੀ ਗਰੇਵਾਲ ਤੇ ਹੋਰ ਕਈ ਸ਼ਖਸੀਅਤਾਂ ਵੱਲੋਂ ਭੇਜੀਆਂ ਗਈਆਂ ਨੇ।
ਇਹ ਸਾਰਾ ਟੀਮ ਵਰਕ ਹੈ ਜੀ। ਪਹਿਲੇ ਦਿਨਾਂ ਤੋਂ ਹੀ ਜਿਹੜੇ ਸਾਰੇ ਨਾਲ ਖੜ੍ਹੇ ਆ, ਕੋਈ ਅਸੈਸਮੈਂਟ ਕਰ ਰਿਹਾ, ਡਿਲੀਵਰੀ ਕਰ ਰਹੀ ਹੈ। ਸਮਾਨ ਲੈ ਵੀ ਲੈਂਦੇ ਹੋ, ਸੰਗਤ ਦੇ ਵੀ ਦਿੰਦੀ ਆ, ਬਟ ਜਦੋਂ ਤੁਸੀਂ ਗਰਾਊਂਡ 'ਤੇ ਡਿਸਟ੍ਰੀਬਿਊਸ਼ਨ ਕਰਨਾ ਨਾ, ਤਾਂ ਬਹੁਤ ਤਰ੍ਹਾਂ ਦੇ ਚੈਲੰਜਸ ਔਰ ਇਹ ਟੀਮ ਹੀ ਸਾਂਭਦੀ ਹੈ।
ਅਸੀਂ ਜਿੱਦਣ ਵੀਰੇ ਨੇ ਕਾਲ ਕੀਤੀ ਸੀ, ਉੱਦਣ ਦੇ ਵੀਰੇ ਦੇ ਨਾਲ ਆ ਜੀ। ਹਾਂਜੀ, ਅਤੇ ਉੱਦਣ ਦੇ ਹੀ ਗਰਾਊਂਡ ਜ਼ੀਰੋ 'ਤੇ ਕੰਮ ਕਰਨ ਲੱਗੇ ਹੋਏ ਹਾਂ।
ਕੂਪਨ ਦੇ ਰਹੇ ਹਾਂ ਅਸੀਂ। ਕੂਪਨ ਦੇ ਬੇਸ ਤੇ ਪਹਿਲਾਂ ਸਾਡੀ ਟੀਮ ਆ ਕੇ ਵੇਰਵਾ ਕਰਕੇ ਜਾਂਦੀ ਹੈ ਪਿੰਡ ਪਿੰਡ 'ਚ ਵੀ ਕਿਹੜੇ ਪਰਿਵਾਰ ਨੂੰ ਕਿਸ ਚੀਜ਼ ਦੀ ਲੋੜ ਹੈ, ਉਹਦੇ ਅਕੋਰਡਿੰਗਲੀ ਫਿਰ ਅਸੀਂ ਸਮਾਨ ਪ੍ਰੋਵਾਈਡ ਕਰਦੇ ਹਾਂ।
ਕਿੰਨੀ ਵੱਡੀ ਜ਼ਿੰਮੇਵਾਰੀ ਮਹਿਸੂਸ ਹੁੰਦੀ ਹੈ, ਕਿੰਨੀ ਵੱਡੀ ਇਹ ਸੇਵਾ ਹੈ?
ਜ਼ਿੰਮੇਵਾਰੀ ਤਾਂ ਬਹੁਤ ਵੱਡੀ ਚੀਜ਼ ਹੈਗੀ ਆ, ਪਰ ਇਹਨਾਂ ਨੂੰ ਬਹੁਤ ਵੱਡੀ ਉਮੀਦ ਹੈਗੀ ਆ। ਉਹ ਵਾਹਿਗੁਰੂ ਇੱਕ ਸੰਸਾ ਬਣਾਉਂਦਾ ਹੈਗਾ ਵੀ ਕਿਤੇ ਨਾ ਕਿਤੇ ਕਿਸੇ ਦਾ ਕੋਈ ਰਾਹ ਬਣ ਜਾਂਦਾ ਹੈਗਾ।
ਇਸ ਵਕਤ ਅਸੀਂ Gurdaspur ਜ਼ਿਲ੍ਹੇ 'ਚ ਮੌਜੂਦ ਹਾਂ, ਡੇਰਾ ਬਾਬਾ ਨਾਨਕ ਹਲਕਾ ਤੇ ਪੱਖੋਕੇ ਅਸੀਂ ਇੱਥੇ ਪਹੁੰਚੇ ਹੋਏ ਹਾਂ। ਇੱਥੇ Global Sikhs ਦੀ ਟੀਮ ਪਹੁੰਚੀ ਹੈ। ਅਮਰਪ੍ਰੀਤ ਸਿੰਘ ਨੂੰ ਤੁਸੀਂ ਜਾਣਦੇ ਹੀ ਹੋ ਤੇ ਉਹਨਾਂ ਦੀ ਪੂਰੀ ਟੀਮ ਦੇ ਨਾਲ ਤੁਹਾਨੂੰ ਮਿਲਵਾਉਂਦੇ ਹਾਂ ਕਿ ਕਿਵੇਂ ਇੱਕ ਮਹੀਨੇ ਤੋਂ ਉੱਪਰ ਹੋ ਚੁੱਕਾ ਹੈ, ਟੀਮ ਜੋ ਹੈ ਦਿਨ ਰਾਤ ਗਰਾਊਂਡ ਤੇ ਡਟੀ ਹੋਈ ਹੈ ਤਾਂ ਕਿ ਜ਼ਰੂਰਤਮੰਦ ਲੋਕਾਂ ਤੱਕ, ਹੜ੍ਹ ਪੀੜਤਾਂ ਤੱਕ ਇਹ ਮਦਦ ਜੋ ਹੈ ਪਹੁੰਚ ਸਕੇ। ਹੁਣ ਵੀ ਤੁਸੀਂ ਦੇਖ ਰਹੇ ਹੋ ਕਿ ਬੈੱਡ ਆਏ ਹੋਏ ਨੇ, ਗੱਦੇ ਨੇ, ਫਰਿੱਜ ਹੈ ਜੋ ਗਿੱਪੀ ਗਰੇਵਾਲ ਤੇ ਹੋਰ ਕਈ ਸ਼ਖਸੀਅਤਾਂ ਵੱਲੋਂ ਭੇਜੀਆਂ ਗਈਆਂ ਨੇ, ਜੋ ਮਦਦ ਦਾ ਸਮਾਨ ਇੱਥੇ ਪਹੁੰਚਿਆ ਹੋਇਆ ਹੈ ਤੇ ਉਹ ਮਦਦ ਜਿਹੜੀ ਹੈ ਲੋਕਾਂ ਤੱਕ ਪਹੁੰਚਾਈ ਜਾ ਰਹੀ ਹੈ। ਤੁਹਾਨੂੰ ਟੀਮ ਦੇ ਨਾਲ ਮਿਲਵਾਉਂਦੇ ਹਾਂ। ਮੈਂ ਅਮਰਪ੍ਰੀਤ ਸਿੰਘ ਜੀ ਨੂੰ ਹੀ ਕਹਾਂਗੀ। ਅਮਰਪ੍ਰੀਤ ਸਿੰਘ ਜੀ, ਤੁਹਾਨੂੰ ਸਭ ਜਾਣਦੇ ਨੇ, ਇੱਕ ਮੁੱਖ ਚਿਹਰਾ ਹੋ ਤੁਸੀਂ ਗਲੋਬਲ ਸਿੱਖ ਦਾ, ਮੁੱਖ ਸੇਵਾਦਾਰ ਹੋ, ਪਰ ਤੁਸੀਂ ਆਪਣੀ ਟੀਮ ਦੇ ਨਾਲ ਇੰਟਰੋਡਿਊਸ ਕਰਵਾਓ ਕਿ ਕਿਵੇਂ ਤੁਹਾਡੀ ਪੂਰੀ ਟੀਮ ਕੰਮ ਕਰਦੀ ਹੈ।
ਇਹ ਮੁੱਖ ਸੇਵਾਦਾਰ ਨੇ ਜੀ, ਟੀਮ ਦੇ ਕਰਕੇ ਹੀ ਆ ਸਾਰੇ ਵੀਰ ਖੜ੍ਹੇ ਨੇ। ਅਵਤਾਰ ਸਿੰਘ ਖੜ੍ਹਾ ਹੈ, ਇੱਧਰ ਅਵਤਾਰ ਆ, ਦਮਨਜੀਤ ਹੈ, ਆ ਨਾਜ਼ੀਆ ਖੜ੍ਹੀ ਹੈ, ਰਾਜਾ ਭਾਜੀ ਖੜ੍ਹੇ ਨੇ। ਸੋ ਸਾਰੇ ਵੋਲੰਟੀਅਰਸ, ਉਹ ਵੀਰ ਯਮੁਨਾ ਨਗਰ ਤੋਂ ਆਏ ਹੋਏ ਨੇ, ਕੋਈ ਪਟਿਆਲੇ ਤੋਂ ਹੈ, ਕੋਈ ਆ ਲੁਧਿਆਣੇ ਤੋਂ ਨੇ। ਸੋ ਇਹ ਸਾਰਾ ਟੀਮ ਵਰਕ ਹੈ ਜੀ। ਪਹਿਲੇ ਦਿਨਾਂ ਤੋਂ ਹੀ ਜਿਹੜੇ ਸਾਰੇ ਨਾਲ ਖੜ੍ਹੇ ਆ, ਕੋਈ ਅਸੈਸਮੈਂਟ ਕਰ ਰਿਹਾ, ਡਿਲੀਵਰੀ ਕਰ ਰਹੀ ਹੈ। ਸੋ ਇਹ ਮੈਂ ਰਿਕੁਐਸਟ ਕਰਦਾ ਕਿ ਵਾਰ-ਵਾਰ ਇਹ ਨਾ ਕਹੋ ਵੀ ਮੁੱਖ ਸੇਵਾਦਾਰ, ਡਿਊਟੀ ਲੱਗੀ ਆ, ਟੀਮ ਕੋਆਰਡੀਨੇਟ ਕਰ ਰਹੇ ਆ, ਬਟ ਇਹਨਾਂ ਦੇ ਬਿਨਾਂ ਅਸੀਂ ਕੁਛ ਵੀ ਨਹੀਂ ਆ। ਸੋ ਆਹ ਸਾਰੀ ਕੋਆਰਡੀਨੇਸ਼ਨ ਦੇ ਨਾਲ ਐਗਜ਼ੀਕਿਊਟ ਕਰਨਾ ਬਹੁਤ ਚੈਲੰਜਿੰਗ ਹੈ। ਸਮਟਾਈਮਸ ਕੀ ਹੁੰਦਾ ਕਿ ਤੁਸੀਂ ਸਮਾਨ ਲੈ ਵੀ ਲੈਂਦੇ ਹੋ, ਸੰਗਤ ਦੇ ਵੀ ਦਿੰਦੀ ਆ, ਬਟ ਜਦੋਂ ਤੁਸੀਂ ਗਰਾਊਂਡ 'ਤੇ ਡਿਸਟ੍ਰੀਬਿਊਸ਼ਨ ਕਰਨਾ ਨਾ, ਤਾਂ ਬਹੁਤ ਤਰ੍ਹਾਂ ਦੇ ਚੈਲੰਜਸ ਔਰ ਇਹ ਟੀਮ ਹੀ ਸਾਂਭਦੀ ਹੈ, ਇਹਨਾਂ ਦੇ ਸਦਕਾ ਹੀ ਸਾਰਾ ਕੁਝ ਚੱਲ ਰਿਹਾ। ਸੋ ਇਹ ਤਾਂ ਇਹਨਾਂ ਨੂੰ ਸਲੂਟ ਹੈ ਜੀ, ਜਿਹੜੇ ਸਾਰੇ ਭੈਣ ਭਰਾਵਾਂ ਨਾਲ ਲੱਗ ਕੇ ਔਰ ਜੁੜ ਕੇ ਜਿਹੜੇ ਸੇਵਾ ਕਰ ਰਹੇ ਨੇ ਜੀ।
ਬਿਲਕੁਲ, ਮੈਂ ਤੁਹਾਡੀ ਟੀਮ ਨਾਲ ਹੀ ਹੁਣ ਗੱਲਬਾਤ ਕਰਦੀ ਹਾਂ।
ਹਾਂਜੀ ਹਾਂਜੀ ਹਾਂਜੀ।
ਅਵਤਾਰ ਭਾਜੀ, ਤੁਸੀਂ ਵੀ ਘਰ-ਬਾਰ ਛੱਡ ਕੇ ਕਿੱਥੋਂ ਦੱਸੋ ਆਏ ਹੋ ਤੁਸੀਂ ਇੱਥੇ punjab ਦੇ ਅਲੱਗ-ਅਲੱਗ ਹਿੱਸਿਆਂ 'ਚ ਜਾ ਰਹੇ ਹੋ?
ਹਾਂਜੀ, ਮੈਂ ਲੁਧਿਆਣਾ ਮੁੱਲਾਂਪੁਰ ਦਾਖਾ ਦਾ ਰਹਿਣ ਵਾਲਾ ਵਾਂ। ਜਿੱਦਣ ਦਾ flood ਏਰੀਆ ਦੇ ਵਿੱਚ ਸੀ, ਜਿੱਦਣ ਵੀਰੇ ਨੇ ਕਾਲ ਕੀਤੀ ਸੀ, ਉੱਦਣ ਦੇ ਵੀਰੇ ਦੇ ਨਾਲ ਆ ਜੀ।
ਹਾਂਜੀ, ਤੇ ਉੱਦਣ ਦੇ ਹੀ ਗਰਾਊਂਡ ਜ਼ੀਰੋ 'ਤੇ ਕੰਮ ਕਰਨ ਲੱਗੇ ਹੋਏ ਹਾਂ।
ਤੇ ਇੱਥੇ ਲੋਕਾਂ ਦਾ ਬੜਾ ਹੀ ਦੁੱਖ ਹੈ, ਪੈਰ ਪੈਰ ਤੇ ਮੈਂ ਕਹਾਂਗੀ ਕਿ ਦੁੱਖ ਹੈ, ਕਈ ਕਹਾਣੀਆਂ ਨੇ ਤੇ ਉਹ ਤੁਹਾਨੂੰ ਲੱਗਦਾ ਹੈ ਕਿ ਉਹਨਾਂ ਤੱਕ ਮਦਦ ਪਹੁੰਚਣੀ ਚਾਹੀਦੀ। ਤੁਸੀਂ ਵੀ ਆਪਣਾ ਘਰ-ਬਾਰ ਛੱਡ ਕੇ ਹੀ ਇੱਥੇ।
ਹਾਂਜੀ, ਇਹਦੇ ਲਈ ਸਾਡੀ ਪਹਿਲਾਂ ਸਾਡੀ ਹੈ ਨਾ, ਜਿਵੇਂ ਵੀ ਜਦੋਂ ਪਾਣੀ ਤੋਂ ਬਾਅਦ ਪਾਣੀ ਥੱਲੇ ਗਿਆ ਹੈ ਨਾ, ਉਸ ਤੋਂ ਬਾਅਦ ਜ਼ਰੂਰਤਮੰਦਾਂ ਤੱਕ ਸਾਡੀ ਅਸੈਸਮੈਂਟ ਟੀਮਾਂ ਗਈਆਂ। ਜਿਵੇਂ ਅਸੈਸਮੈਂਟਾਂ ਦੇ ਵਿੱਚ ਪਤਾ ਲੱਗਿਆ ਘਰ ਦਾ ਕੀ ਕੀ ਸਮਾਨ ਖਰਾਬ ਆ, ਉਸੇ ਤਰ੍ਹਾਂ ਤੁਸੀਂ ਦੇਖਦੇ ਹਾਂ ਵੀ ਜਿਹਦਾ ਘਰ ਦਾ ਇਕੱਲੀ ਮਸ਼ੀਨ ਖਰਾਬ ਹੋਈ, ਉਹਨੂੰ ਮਸ਼ੀਨ, ਜਿਵੇਂ ਵਾਸ਼ਿੰਗ ਆਪਾਂ ਦੇਖਦੇ ਹਾਂ ਫਰਿੱਜਾਂ ਦੇ ਰਹੇ ਹਾਂ, ਘਰ ਦਾ ਘਰੇਲੂ ਬੈੱਡ, ਇਕੱਲੀ ਇਕੱਲੀ ਚੀਜ਼ ਆਪਾਂ ਪ੍ਰੋਵਾਈਡ ਕਰਾ ਰਹੇ ਹਾਂ, ਜਿਹਦਾ ਜਿਹਦਾ ਵੀ ਜਿੰਨੀ ਜ਼ਰੂਰਤ ਆ ਉਨੀ ਚੀਜ਼ ਉਹਦੇ ਤੱਕ ਪਹੁੰਚ ਕਰ ਸਕੀਏ।
ਬਿਲਕੁਲ ਬਿਲਕੁਲ। ਨਾਜ਼ੀਆ ਵੀ ਨੇ ਇੱਥੇ। ਸਤਿ ਸ਼੍ਰੀ ਅਕਾਲ ਨਾਜ਼ੀਆ, ਬਹੁਤ ਬਹੁਤ ਧੰਨਵਾਦ ਤੁਹਾਡਾ ਕਿ ਤੁਸੀਂ ਇਸ ਤਰ੍ਹਾਂ ਗਰਾਊਂਡ ਤੇ ਲੱਗੇ ਹੋ। ਤੁਸੀਂ ਵੀ ਆਪਣਾ ਘਰ-ਬਾਰ ਪਿੱਛੇ ਛੱਡ ਕੇ, ਮੈਨੂੰ ਪਤਾ ਲੱਗਾ ਕਿ ਤੁਹਾਡਾ 18 ਮਹੀਨੇ ਦੀ ਤੁਹਾਡੀ ਬੇਟੀ ਹੈ, ਛੋਟੀ ਜਿਹੀ ਬੇਟੀ ਹੈ।
ਹਾਂਜੀ, ਛੋਟੀ ਬੇਟੀ ਉਹ ਮੇਰੇ ਪਰਿਵਾਰ ਨਾਲ ਪਿੱਛੇ ਰਹਿ ਰਹੀ ਹੈ। ਇੱਥੇ ਮੈਂ ਐਕਚੁਅਲੀ ਅਮਰਪ੍ਰੀਤ ਭਾਜੀ ਨਾਲ ਅਸੀਂ ਇਕੱਠੇ 7 ਸਾਲ ਤੋਂ ਕੰਮ ਕਰ ਰਹੇ ਹਾਂ, ਤੇ ਜਦੋਂ ਉਸ ਤੋਂ ਬਾਅਦ ਆਹ ਫਲੱਡਸ ਆਏ ਤਾਂ ਭਾਜੀ ਦਾ ਫੋਨ ਆਇਆ ਵੀ ਫਲੱਡਸ ਆ ਗਏ ਤੇ ਅਸੀਂ ਗਰਾਊਂਡ ਜ਼ੀਰੋ 'ਤੇ ਜਾ ਰਹੇ ਹਾਂ। ਜਦੋਂ ਦੇਖਿਆ ਵੀ ਇਹ ਗਰਾਊਂਡ ਜ਼ੀਰੋ 'ਤੇ ਪਹੁੰਚ ਗਏ ਤਾਂ ਸਾਡੇ ਤੋਂ ਵੀ ਰਿਹਾ ਨਹੀਂ ਗਿਆ, ਅਸੀਂ ਵੀ ਆ ਗਏ। ਸਾਰੀ ਟੀਮ ਪੁਰਾਣੀ ਜਿਹੜੀ ਹੈਗੀ ਉਹਨਾਂ ਦੀ ਦੁਬਾਰਾ ਮੁੜ 2 ਸਾਲ ਬਾਅਦ ਅਸੀਂ ਇੱਕ ਪ੍ਰੋਜੈਕਟ ਕਰ ਰਹੇ ਹਾਂ ਫਲੱਡਸ ਦਾ। ਤੇ ਜਦੋਂ ਦਾ ਇੱਥੇ ਆਏ ਨੇ Gurdaspur, ਡੇ 1 ਤੋਂ ਇੱਥੇ ਹੀ ਹੈ, ਸਾਰੀ ਟੀਮ ਸਾਡੀ ਲੱਗੀ ਹੋਈ ਹੈ, ਸੇਵਾ 'ਚ ਲੱਗੀ ਹੋਈ ਹੈ। ਆ ਤੁਸੀਂ ਦੇਖ ਸਕਦੇ ਹੋ ਸਾਰੇ ਪੁਰਾਣੇ ਵੋਲੰਟੀਅਰਸ ਨੇ ਸਾਡੇ ਤੇ ਭਾਜੀ ਦੇ ਨਾਲ ਜੁੜੇ ਹੋਏ ਨੇ, ਅਮਰਪ੍ਰੀਤ ਜੀ ਨਾਲ, ਤੇ ਸੇਵਾ ਨਿਭਾ ਰਹੇ ਆ ਜੋ ਸਾਡੇ।
ਨਾਲੇ ਨਾਜ਼ੀਆ, ਕਿੰਨੀ ਵੱਡੀ ਜ਼ਿੰਮੇਵਾਰੀ ਰਹਿੰਦੀ ਹੈ ਕਿ ਜਦੋਂ ਤੁਸੀਂ ਕਿਤੋਂ ਵੀ ਗੁਜ਼ਰਦੇ ਹੋ, ਗਲੋਬਲ ਸਿੱਖ ਦੇ ਤੁਸੀਂ ਜੈਕਟਸ ਪਾਈਆਂ, ਲੋਕ ਤੁਹਾਨੂੰ ਵੈਸੇ ਵੀ ਰੈਕੋਗਨਾਈਜ਼ ਕਰਦੇ ਨੇ ਕਿ ਤੁਸੀਂ ਇਸ ਸੰਸਥਾ ਦੇ ਨਾਲ ਜੁੜੇ ਹੋ, ਤੁਸੀਂ ਮਦਦ ਪਹੁੰਚਾ ਰਹੇ ਹੋ, ਤੇ ਸਹੀ ਹੱਥਾਂ ਤੱਕ ਪਹੁੰਚੇ, ਸਹੀ ਲੋਕਾਂ ਤੱਕ ਪਹੁੰਚੇ।
ਹਾਂਜੀ, ਇਹ ਬਹੁਤ ਜ਼ਿਆਦਾ ਇੰਪੋਰਟੈਂਟ ਹੈ ਕਿਉਂਕਿ ਇਹ ਇਵੈਂਚੁਅਲੀ ਸੰਗਤ ਦੀ ਸੇਵਾ ਹੈ ਜੋ ਅਸੀਂ ਇੱਕ ਮੀਡੀਅਮ ਆ ਇਹਨੂੰ ਅੱਗੇ ਤੱਕ ਪਹੁੰਚਾਉਣ ਦੇ, ਤਾਂ ਇਹ ਸਾਡੇ ਤੇ ਜ਼ਿੰਮੇਵਾਰੀ ਬਣਦੀ ਹੈ। ਇਸ ਕਰਕੇ ਇਹਦੇ ਪ੍ਰੋਪਰ ਪ੍ਰੋਟੋਕੋਲਸ ਬਣੇ ਹੁੰਦੇ ਨੇ, ਪ੍ਰੋਸੀਜਰਸ, SOPs ਬਣੀਆਂ ਹੁੰਦੀਆਂ ਨੇ ਵੀ ਜੇ ਅਸੀਂ ਸੇਵਾ ਦੇ ਰਹੇ ਹਾਂ, ਜਿਵੇਂ ਤੁਸੀਂ ਦੇਖ ਸਕਦੇ ਹੋ ਹਰ ਕਿਸੇ ਨੂੰ ਕੂਪਨ ਦੇ ਰਹੇ ਹਾਂ ਅਸੀਂ। ਕੂਪਨ ਦੇ ਬੇਸ ਤੇ ਪਹਿਲਾਂ ਸਾਡੀ ਟੀਮ ਆ ਕੇ ਵੇਰਵਾ ਕਰਕੇ ਜਾਂਦੀ ਹੈ ਪਿੰਡ ਪਿੰਡ 'ਚ ਵੀ ਕਿਹੜੇ ਪਰਿਵਾਰ ਨੂੰ ਕਿਸ ਚੀਜ਼ ਦੀ ਲੋੜ ਹੈ, ਉਹਦੇ ਅਕੋਰਡਿੰਗਲੀ ਫਿਰ ਅਸੀਂ ਸਮਾਨ ਪ੍ਰੋਵਾਈਡ ਕਰਦੇ ਹਾਂ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਉਹਦੇ ਅਕੋਰਡਿੰਗਲੀ ਅਸੀਂ ਸਾਰਾ ਸਮਾਨ ਪ੍ਰੋਵਾਈਡ ਕਰਦੇ ਹਾਂ, ਤਾਂ ਉਹ ਸਮਾਨ ਜਿਹੜੇ ਸਭ ਤੋਂ ਜ਼ਿਆਦਾ ਲੋੜਵੰਦ ਹੈ ਉਹਨਾਂ ਤੱਕ ਪਹੁੰਚੇ, ਇਹ ਸਾਡੀ ਜ਼ਿੰਮੇਵਾਰੀ ਹੈ। ਇਹ ਅਸੀਂ ਨਿਸ਼ਚਿਤ ਕਰਨਾ ਵੀ ਡਬਲਿੰਗ ਜਾਂ ਓਵਰਲੈਪਿੰਗ ਨਾ ਹੋਵੇ। ਇਸ ਕਰਕੇ ਸਾਡੀ ਪੂਰੀ ਟੀਮ ਔਨ ਗਰਾਊਂਡ ਰਹਿੰਦੀ ਹੈ, ਪਹਿਲਾਂ ਉਹ ਵੈਰੀਫਿਕੇਸ਼ਨਸ ਕਰਦੀ ਹੈ, ਉਸ ਤੋਂ ਬਾਅਦ ਹੀ ਸਮਾਨ ਦਿੱਤਾ ਜਾਂਦਾ ਹੈ।
ਬਿਲਕੁਲ, ਮੈਨੂੰ ਹੋਰ ਟੀਮ ਦੇ ਮੈਂਬਰਾਂ ਨਾਲ ਵੀ ਮਿਲਵਾਓ। ਮੈਂ ਅਵਤਾਰ ਭਾਜੀ ਨੂੰ ਮਿਲੀ ਹਾਂ ਤੇ ਹੋਰ ਤੁਸੀਂ ਦੱਸੋ ਕਿ ਕਿਹੜੇ ਪਹਿਲੇ ਦਿਨ ਤੋਂ, ਹਾਲਾਂਕਿ ਪੂਰੀ ਟੀਮ ਮੈਂ ਦੇਖ ਰਹੀ ਹਾਂ ਪਹਿਲੇ ਦਿਨ ਤੋਂ ਲੱਗੇ।
ਬਿਲਕੁਲ, ਸਾਰੀ ਟੀਮ ਹੀ ਲੱਗੀ ਹੋਈ ਜੀ। ਆ ਦੇਖੋ, ਆ ਦਮਨਵੀਰ ਨੇ, ਇਹ ਸਾਡੇ ਉੱਥੋਂ ਦੇ ਪਟਿਆਲੇ ਦੇ ਨੇੜੇ ਪਿੰਡ ਹੈ ਭੁੰਨਰੇੜੀ, ਉੱਥੋਂ ਨੇ। ਇਹ ਵੀ ਡੇ 1 ਤੋਂ ਸਾਡੇ ਨਾਲ ਲੱਗੇ ਹੋਏ ਨੇ। ਇਹ ਵੀ ਪਿਛਲੇ 5-6 ਸਾਲ ਤੋਂ ਸੇਵਾ ਨਿਭਾ ਰਹੇ ਨੇ, ਹਰ ਪ੍ਰੋਜੈਕਟ ਤੇ ਸਾਡੇ ਨਾਲ ਹੁੰਦੇ, ਚਾਹੇ ਉਹ ਕਿਸ਼ਤੀ ਚਲਾਉਣਾ ਹੋਵੇ, ਚਾਹੇ ਉਹ ਵੈਰੀਫਿਕੇਸ਼ਨ ਕਰਨਾ ਹੋਵੇ, ਚਾਹੇ ਸਮਾਨ ਵੰਡਣਾ ਹੋਵੇ, ਹਰ ਚੀਜ਼ 'ਤੇ ਮਤਲਬ ਸਾਰੇ ਟੀਮ ਜਿੰਨੇ ਵੀ ਇੱਥੇ ਤੁਸੀਂ ਪੁਰਾਣੇ ਵੋਲੰਟੀਅਰ ਦੇਖੋਗੇ, ਸਭ ਦੀਆਂ ਬੇਸਿਕ ਅਸੈਸਮੈਂਟ, ਬੇਸਿਕ ਟ੍ਰੇਨਿੰਗਸ ਹੋਈਆਂ ਹੋਈਆਂ ਨੇ।
ਜਦੋਂ ਤੁਸੀਂ ਇੱਥੇ ਗਰਾਊਂਡ ਤੇ ਕੰਮ ਕਰਦੇ ਹੋ, ਕੋਈ ਨਵੀਂ ਚੀਜ਼ ਤੁਸੀਂ ਸਿੱਖਦੇ ਹੋ, ਕੋਈ ਨਾ ਕੋਈ ਲਰਨਿੰਗ ਰਹਿੰਦੀ ਇੱਥੇ ਪੰਜਾਬ ਦੇ ਇਸ ਮਾਹੌਲ 'ਚ ਕੰਮ ਕਰਕੇ ਕੀ ਤੁਹਾਡੀ ਲਰਨਿੰਗ ਰਹੀ ਹੈ?
ਹਾਂਜੀ, ਇਸ ਵਾਰ ਪੰਜਾਬ 'ਚ ਜਦੋਂ ਵੀ ਅਸੀਂ ਸੇਵਾ ਨਿਭਾਈ ਹੈ, ਇੱਕ ਚੀਜ਼ ਅਸੀਂ ਹਮੇਸ਼ਾ ਫੀਲ ਕੀਤੀ ਹੈ ਵੀ ਪੰਜਾਬ ਵਰਗੀ ਸੋਲੀਡੈਰਿਟੀ ਕਿਤੇ ਹੋਰ ਦੇਖਣ ਨੂੰ ਨਹੀਂ ਮਿਲਦੀ। ਮੈਨੂੰ ਐ ਲੱਗਦਾ ਅਸੀਂ ਅਸਾਮ 'ਚ ਵੀ ਗਏ ਹਾਂ ਹੜ੍ਹਾਂ 'ਚ, ਅਸੀਂ ਹਿਮਾਚਲ 'ਚ ਵੀ ਕੰਮ ਕੀਤਾ ਹੈ, ਅਸੀਂ ਅਸਾਮ 'ਚ ਤਾਂ ਹਰ ਸਾਲ ਆਉਂਦਾ, ਕੇਰਲਾ 'ਚ ਵੀ ਕੰਮ ਕੀਤਾ, ਪਰ ਜਿਵੇਂ ਪੰਜਾਬ ਵੀ ਇੱਕ ਦੂਜੇ ਲਈ ਉੱਠ ਕੇ ਆਉਂਦਾ ਅੱਗੇ, ਉਹਦੇ ਵਰਗੀ ਕਿਤੇ ਹੋਰ ਰੀਸ ਨਹੀਂ ਹੈਗੀ। ਮਤਲਬ ਪੰਜਾਬੀ ਪੰਜਾਬੀ ਦਾ ਜਿਵੇਂ ਸਾਥ ਦਿੰਦਾ, ਜੋ ਇੰਟਰ ਕਮਿਊਨਿਟੀ ਸੋਲੀਡੈਰਿਟੀ ਹੈ, ਉਹ ਅਸੀਂ ਕਿਤੇ ਵੀ ਨਹੀਂ ਦੇਖੀ ਇਸ ਤੋਂ ਪਹਿਲਾਂ। ਤਾਂ ਇਹ ਬੜੀ ਹੰਬਲਿੰਗ ਚੀਜ਼ ਹੈ ਸਾਡੇ ਲਈ। ਇੱਕ ਮਿੰਟ, ਇੱਥੇ ਸੇਵਾ ਚੱਲ ਰਹੀ ਹੈ। ਇਹ ਬਹੁਤ ਹੰਬਲਿੰਗ ਚੀਜ਼ ਹੈ ਟੂ ਵਿਟਨੈਸ ਵੀ ਆਪਾਂ ਆਪਣੀ ਕਮਿਊਨਿਟੀ ਆਪਣੇ ਲਈ ਆਪ ਹੀ ਸਟੈਂਡ ਕਰ ਜਾਂਦੀ ਹੈ, ਚਾਹੇ ਉਹ ਬੰਨ ਬੰਨਨੇ ਹੋਣ, ਉਹ ਵੀ ਅਸੀਂ ਆਪ ਬੰਨ ਲੈਂਦੇ ਹਾਂ ਪਿੰਡਾਂ ਵਾਲੇ ਇਲਾਕੇ, ਚਾਹੇ ਸੇਵਾ ਦਾ ਤਾਂ ਕੋਈ ਅੰਤ ਹੀ ਨਹੀਂ ਹੈ। ਮਤਲਬ ਇੰਨੀ ਸੇਵਾ ਆਈ ਹੈ ਇਸ ਵਾਰ ਫਲੱਡਸ 'ਚ ਦੂਰੋਂ ਦੂਰੋਂ। ਆ ਦੇਖੋ, ਆ ਵੀਰ, ਸਾਡੇ ਕੋਲ ਇੱਕ ਟੀਮ ਆਈ ਹੋਈ ਹੈ ਇੱਥੇ ਵੋਲੰਟੀਅਰਸ ਦੀ, ਯਮੁਨਾ ਨਗਰ ਤੋਂ ਆਏ ਹੋਏ ਨੇ ਇਹ।
ਤੇ ਉਹਨਾਂ ਨੇ ਖੁਦ ਕਿਹਾ ਇਸ ਸਮੇਂ ਦੌਰਾਨ ਕਿ ਅਸੀਂ ਤੁਹਾਡੇ ਨਾਲ ਕੰਮ ਕਰਨਾ।
ਬਿਲਕੁਲ ਬਿਲਕੁਲ, ਅਸੀਂ ਹਾਂ ਬਿਲਕੁਲ ਆ ਕੇ ਸੇਵਾ ਕਰਨੀ ਹੈ। ਕੱਲ੍ਹ ਦੇ ਵੀਰ ਲੱਗੇ ਹੋਏ ਨੇ, ਚਾਰਾ ਲੈ ਕੇ ਆਏ ਸੀਗੇ, ਇਹ ਸੇਵਾ ਨਿਭਾ ਰਹੇ ਨੇ। ਤੁਸੀਂ ਇੱਧਰ ਆ ਜਾਓ। ਆਏ ਨੇ, ਆ ਸਾਰੀ ਟੀਮ ਆਈ ਹੋਈ ਹੈ। ਇੱਕ ਮਿੰਟ ਵੀਰ, ਆਇਓ ਇੱਧਰ। ਇਹ ਸਾਰੇ ਯਮੁਨਾ ਨਗਰ ਤੋਂ ਆਏ ਨੇ, ਇਹ ਵੀ ਸੇਵਾ ਕਰਨ ਹੀ ਆਏ ਨੇ। ਐਵੇਂ ਮਤਲਬ ਜੋ ਇੰਟਰ ਕਮਿਊਨਿਟੀ ਸੋਲੀਡੈਰਿਟੀ ਉਹ ਬਹੁਤ ਸਟਰੋਂਗ ਹੈ, ਉਹ ਪੰਜਾਬ 'ਚ ਸਾਨੂੰ ਹਰ ਵਾਰ ਫੀਲ ਹੁੰਦੀ ਹੈ।
ਮਤਲਬ ਇੱਕ ਅਮਰਪ੍ਰੀਤ ਭਾਜੀ ਤੇ ਨਾਲ ਪੂਰਾ ਕਾਫਲਾ, ਇੰਨੇ ਲੋਕ ਜੁੜਦੇ ਗਏ।
ਬਿਲਕੁਲ ਬਿਲਕੁਲ, ਕਿੱਥੋਂ ਕਿੱਥੋਂ ਆਏ ਨੇ,
ਤੁਸੀਂ ਸਾਰੇ ਯਮੁਨਾ ਨਗਰ ਤੋਂ।
ਅਸੀਂ ਯਮੁਨਾ ਨਗਰ ਤੋਂ ਆਏ ਹਾਂ ਜੀ, ਹਰਿਆਣੇ ਤੋਂ।
ਹਰਿਆਣੇ ਤੋਂ।
ਤਾਂ ਬਸ ਸੇਵਾ ਕਰਨੀ ਆਏ ਹਾਂ ਮੇਨਲੀ ਬਈ ਪੰਜਾਬ 'ਚ ਆਹ ਹਾਲਾਤ ਦੇਖ ਕੇ ਵੀ ਪਾਣੀ ਨੇ ਬੜਾ ਨੁਕਸਾਨ ਕੀਤਾ ਜੀ।
ਅਸੀਂ ਪਸ਼ੂਆਂ ਵਾਸਤੇ ਮਤਲਬ ਕਿ ਚਾਰਾ ਵਗੈਰਾ ਲੈ ਕੇ ਆਏ ਸੀਗੇ, ਫੀਡ
ਪਸ਼ੂਆਂ ਵਾਸਤੇ ਚਾਰਾ ਵਾਰਾ।
ਤੁਸੀਂ ਕਿਵੇਂ ਸੋਚਿਆ ਕਿ ਤੁਸੀਂ ਗਲੋਬਲ ਸਿੱਖ ਦੇ ਨਾਲ ਜੁੜ ਕੇ ਹੀ ਸੇਵਾ ਕਰਨੀ ਹੈ?
ਵਗੈਰਾ।
ਐਕਚੁਅਲੀ ਕਾਫੀ ਵੀਡੀਓਜ਼ ਦੇਖੀਆਂ ਸੋਸ਼ਲ ਮੀਡੀਆ 'ਤੇ, ਕੋਈ ਕਹਿ ਰਿਹਾ ਵੀ ਲੁੱਟਾਂ ਖੋਹਾਂ ਵੀ ਹੋ ਰਹੀਆਂ, ਸੋ ਕੁਛ ਹੋ ਰਿਹਾ। ਹੁਣ ਸਾਨੂੰ ਹੁਣ
ਟਰਸਟ ਬਣਿਆ ਹੋਇਆ ਜੀ ਮਤਲਬ।
ਤੁਹਾਡਾ ਇੱਕ ਟਰਸਟ ਬਣਿਆ।
ਹਾਂ ਇੱਕ ਟਰਸਟ ਬਣਿਆ ਹੋਇਆ ਇਹਨਾਂ ਨਾਲ ਵੀ ਸਾਨੂੰ ਪਤਾ ਵੀ ਗਰਾਊਂਡ ਲੈਵਲ 'ਤੇ ਕੰਮ ਕਰਦੇ ਹਾਂ, ਮਤਲਬ ਤਾਂ ਕਰਕੇ ਇਹਨਾਂ ਕੋਲ ਆਏ।
ਹਾਂ, ਇਸ ਕਰਕੇ ਇਹਨਾਂ ਕੋਲ ਆਏ।
ਫਿਰ ਬਾਈ ਜੀ ਉਹਨਾਂ ਨੂੰ ਕਿਹਾ ਵੀ ਅਸੀਂ ਸੇਵਾ ਵੀ ਕਰਨ ਜਾਣੀ ਹੈ ਜੀ ਤੁਹਾਡੇ ਨਾਲ। ਉਹ ਕਹਿੰਦੇ ਕੋਈ ਚੱਕਰ ਨਹੀਂ, ਤੁਸੀਂ ਚੱਲੋ।
ਤੁਸੀਂ ਆਪ ਫਿਰ ਆਪਣੇ ਕੰਮ ਕਾਰ ਛੱਡ ਕੇ ਕੀ ਕਰਦੇ ਹੋ ਤੁਸੀਂ ਸਾਰੇ?
ਅਸੀਂ ਖੇਤੀ ਕਰਦੇ ਹਾਂ ਜੀ, ਖੇਤੀਬਾੜੀ ਉਹ ਕਰਦੇ ਹਾਂ ਜੀ।
ਤੁਸੀਂ ਖੇਤੀ ਕਰ।
ਸਾਨੂੰ ਪਤਾ ਹੈ ਜੀ ਕਿ ਨੁਕਸਾਨ ਹੁੰਦਾ ਜਦੋਂ ਖੇਤਾਂ 'ਚ, ਸਾਡੇ ਉੱਥੇ ਵੀ ਹੋ ਜਾਂਦਾ, ਕਾਫੀ ਵਾਰ ਹੁੰਦਾ, ਆਏ ਸਾਲ ਪਾਣੀ ਆਉਂਦਾ। ਸਾਨੂੰ ਪਤਾ ਕਿੰਨਾ ਕੁ ਨੁਕਸਾਨ ਹੁੰਦਾ, ਕੁਛ ਜ਼ਿਮੀਂਦਾਰ ਕੋਲ ਕਿੰਨਾ ਕੁ ਆਪਣਾ ਸਿਸਟਮ ਹੁੰਦਾ ਗੁਜ਼ਾਰਾ ਚਲਾਉਣ ਲਈ।
ਆਹ ਤਾਂ ਘਰਾਂ ਦੇ ਅੰਦਰ ਵੜ ਗਿਆ ਜੀ ਪਾਣੀ, ਬੈੱਡ ਕੁਰਸੀਆਂ ਦਾ ਬੁਰਾ ਹਾਲ।
ਹਾਂ ਜੀ, ਉਰੇ ਤਾਂ ਬੜਾ ਨੁਕਸਾਨ ਹੋਇਆ ਜੀ, ਤਾਂ ਕਰਕੇ ਅਸੀਂ ਸੋਚਿਆ ਵੀ ਜਾ ਕੇ ਆਉਂਦੇ ਹਾਂ।
ਨਹੀਂ, ਬਹੁਤ ਬਹੁਤ ਧੰਨਵਾਦ ਤੁਹਾਡਾ ਕਿ ਤੁਸੀਂ ਇੱਥੇ ਨਾਲ ਜੁੜੇ ਹੋ ਜੀ।
ਹਾਂਜੀ।
ਬਹੁਤ ਪੁਰਾਣੇ ਟੀਮ ਮੈਂਬਰ ਨੇ, ਇਹ ਵੀ ਸਾਡੇ ਨਾਲ 5 ਸਾਲ ਤੋਂ ਜੁੜੇ ਹੋਏ ਨੇ।
ਸਤਿ ਸ਼੍ਰੀ ਅਕਾਲ ਭਾਜੀ, ਕੀ ਨਾਮ ਹੈ ਤੁਹਾਡਾ ਭਾਜੀ?
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਮੇਰਾ ਨਾਮ ਰਾਜਵਿੰਦਰ ਸਿੰਘ, ਪਰ ਰਾਜਾ ਹੀ ਕਹਿੰਦੇ ਨੇ ਸਾਰੇ ਮੈਨੂੰ।
ਹਾਂਜੀ, ਤੇ ਬਹੁਤ ਧੰਨਵਾਦ।
ਠੀਕ ਹੈ, ਮੈਂ
ਮੈਂ ਇਸ ਤੁਹਾਡੀ ਪੂਰੀ ਟੀਮ ਦਾ ਧੰਨਵਾਦ ਕਰਦੀ ਹਾਂ ਕਿ ਕਿਸ ਤਰ੍ਹਾਂ ਤੁਸੀਂ ਇੱਥੇ ਗਰਾਊਂਡ ਤੇ ਕੰਮ ਕਰਦੇ ਪਏ ਹੋ ਤੇ ਪ੍ਰੋਪਰ ਬਕਾਇਦਾ ਤੁਹਾਡਾ ਇੱਕ ਸਿਸਟਮ ਬਣਿਆ ਹੋਇਆ ਕਿ ਕਿਤੇ ਪਾਰਦਰਸ਼ਤਾ ਵੀ ਹੈ ਤੇ ਨਾਲੇ ਇਹ ਵੀ ਯਕੀਨੀ ਬਣਾਇਆ ਜਾ ਰਿਹਾ ਕਿ ਜਿਹੜੇ ਜ਼ਰੂਰਤਮੰਦ ਨੇ ਉਹਨਾਂ ਤੱਕ ਚੀਜ਼ ਪਹੁੰਚੇ।
ਹਾਂਜੀ, ਅਸੀਂ ਪਹਿਲੇ ਦਿਨ, ਪਹਿਲਾਂ ਇੱਕ ਦਿਨ ਆਏ ਸੀ ਜਦੋਂ flood ਦਾ ਪਾਣੀ ਘਟਿਆ, ਅਸੀਂ ਘਰ ਘਰ ਅਸੈਸਮੈਂਟ ਕਰਕੇ ਗਏ, ਪਾਣੀ ਦੇ ਗਏ। ਉਸ ਦਿਨ ਮੇਰੇ ਨੋਟਿਸ ਸੀ ਘਰ। ਉਸ ਤੋਂ ਬਾਅਦ ਅਸੈਸਮੈਂਟ ਕਰਕੇ ਅਸੀਂ ਘਰ ਕੱਢੇ ਨੇ। ਅੱਜ ਮੈਂ ਆਉਣ ਸਾਰ ਮੈਨੂੰ 10 ਕੁ ਮਿੰਟ ਲੱਗੇ ਨੇ, ਮੈਂ ਟੋਕਨ ਵੰਡੇ ਇਹਨਾਂ ਨੂੰ, ਸਾਰੀ ਫੈਮਿਲੀ ਨੂੰ ਇਸ ਗਰਾਊਂਡ ਦੇ ਵਿੱਚ ਬੁਲਾ ਲਿਆ ਅਤੇ ਅਸੀਂ ਸਮਾਨ ਵੰਡਦੇ ਪਏ ਹਾਂ ਜੀ।
ਭਾਜੀ, ਇੱਕ ਬੜੀ ਉਮੀਦ ਦੇ ਨਾਲ ਲੋਕੀ ਤੁਹਾਡੇ ਵੱਲ ਦੇਖਦੇ ਹੋਣਗੇ ਕਿ ਅੱਛਾ ਗਲੋਬਲ ਸਿੱਖ ਵਾਲੇ ਨੇ, ਪਤਾ ਲੱਗ ਜਾਂਦਾ ਕਿ ਅੱਛਾ ਇਹ ਸੇਵਾ ਨਿਭਾ ਰਹੇ ਨੇ, ਹੈ ਨਾ? ਤੇ ਕਿਵੇਂ ਇੱਕ ਕਿੰਨੀ ਵੱਡੀ ਜ਼ਿੰਮੇਵਾਰੀ ਮਹਿਸੂਸ ਹੁੰਦੀ ਹੈ, ਕਿੰਨੀ ਵੱਡੀ ਇਹ ਸੇਵਾ ਹੈ?
ਜ਼ਿੰਮੇਵਾਰੀ ਤਾਂ ਬਹੁਤ ਵੱਡੀ ਚੀਜ਼ ਹੈਗੀ ਆ, ਪਰ ਇਹਨਾਂ ਨੂੰ ਵੀ ਬਹੁਤ ਵੱਡੀ ਉਮੀਦ ਹੈਗੀ ਆ। ਉਹ ਵਾਹਿਗੁਰੂ ਇੱਕ ਸਿੰਸਾ ਬਣਾਉਂਦਾ ਹੈਗਾ ਵੀ ਕਿਤੇ ਨਾ ਕਿਤੇ ਕਿਸੇ ਦਾ ਕੋਈ ਰਾਹ ਬਣ ਜਾਂਦਾ ਹੈਗਾ। ਜਿਵੇਂ ਸਾਨੂੰ ਵੀ ਕੋਈ ਸੇਵਾ ਦੇ ਵਿੱਚ ਸਮਾਨ ਭੇਜ ਰਿਹਾ ਹੈਗਾ, ਅਸੀਂ ਉਹ ਜ਼ਰੀਆ ਬਣ ਰਹੇ ਹਾਂ ਅਤੇ ਚੰਗੇ ਹੱਥਾਂ ਦੇ ਨਾਲ ਕਿਤੇ ਟਿਕਾਣੇ ਸਿਰ ਸਮਾਨ ਪਹੁੰਚਦਾ ਹੋਏ, ਉਹਨਾਂ ਦੇ ਘਰ ਤੱਕ ਪਹੁੰਚਦਾ ਹੋ ਜਾਏ।
ਜ਼ਰੀਆ ਬਣ ਰਹੇ। ਤੁਸੀਂ ਕਿੱਥੋਂ ਹੋ ਭਾਜੀ?
ਮੈਂ ਪਟਿਆਲੇ ਤੋਂ ਉਲਟਪੁਰ ਪਿੰਡ ਤੋਂ ਹਾਂ ਜੀ।
ਤੇ ਉਦੋਂ ਦੇ ਤੁਸੀਂ ਪਹਿਲੇ ਦਿਨ ਤੋਂ ਇੱਥੇ ਡਟੇ ਹੋਏ?
ਹਾਂਜੀ, ਪਹਿਲੇ ਦਿਨ ਤੋਂ ਰਾਤ ਨੂੰ ਸੁੱਤੇ ਪਿਆਂ ਨੂੰ ਭਾਈ ਦਾ ਮੈਸੇਜ ਹੀ ਆਇਆ ਸੀ ਵੀ ਸੋਲਰ ਲਾਈਟ ਲੈ ਕੇ Gurdaspur ਪਹੁੰਚਣਾ, ਫਲਾਣੇ ਥਾਂ 'ਤੇ ਸਮਾਨ ਪਿਆ ਸੀ। ਉਸ ਦਿਨ ਦੇ ਨਿਕਲੇ ਹੋਏ ਨਾਲ ਭਾਜੀ ਤੇ।
ਬਹੁਤ ਬਹੁਤ ਧੰਨਵਾਦ। ਤੇ ਇਸ ਤਰ੍ਹਾਂ ਗਲੋਬਲ ਸਿੱਖ ਦੀ ਪੂਰੀ ਟੀਮ ਜੋ ਹੈ ਇੱਥੇ ਸੇਵਾ ਦੇ ਵਿੱਚ ਲੱਗੀ ਹੋਈ ਹੈ ਕਿ ਕਿਸ ਤਰ੍ਹਾਂ ਇਹ ਲਗਾਤਾਰ ਜੋ ਹੈ ਲੋਕਾਂ ਤੱਕ ਸਮਾਨ ਪਹੁੰਚਾ ਰਹੇ। ਮੈਂ ਚਾਹਾਂਗੀ ਇੱਕ ਵਾਰੀ ਕੈਮਰਾ ਘੁਮਾਇਆ ਜਾਏ। ਪੂਰੀ ਟੀਮ ਹੈ, ਹਰ ਕਿਸੇ ਦਾ ਅਲੱਗ-ਅਲੱਗ ਕੰਮ ਹੈ, ਹਰ ਕੋਈ ਇਸ ਕੰਮ ਨੂੰ ਬਾਖੂਬੀ ਕਰ ਰਿਹਾ, ਕਿਉਂਕਿ ਇਸ ਵਕਤ ਜੋ ਹੈ ਪੰਜਾਬ ਵੱਡੇ ਸੰਕਟ ਚੋਂ ਨਿਕਲ ਰਿਹਾ ਹੈ। ਹੜ੍ਹ ਪੀੜਤਾਂ ਤੱਕ ਜ਼ਰੂਰੀ ਹੈ ਕਿ ਇਸ ਵਕਤ ਮਦਦ ਪਹੁੰਚੇ ਤੇ ਹਰ ਕੋਈ ਬਾਖੂਬੀ ਆਪਣੀ ਜ਼ਿੰਮੇਵਾਰੀ ਨੂੰ ਨਿਭਾ ਰਿਹਾ ਹੈ। ਕੈਮਰਾ ਪਰਸਨ ਰੋਹਿਤ ਦੇ ਨਾਲ ਮੈਂ ਅਰਸ਼ਦੀਪ ਕੌਰ, DainikSavera.